ਕਾ ਕਾ ਵਾਇਰ ਬਿਜੇ ਪਤੰਗ ਲੁੱਟ ਨਹੀਂ ਆ। ਝਾਵਰ ਬਣਾ ਕਰ। ਚਗਾ ਚਿੱਟਾ ਪਤੰਗ ਲੁੱਟਿਆ। ਪੋਸ। ਪੋਸ। ਵਿਗੜਾ। ਹਾਂ। ਅਬਰ ਉਸ ਜਾਂ। ਪੋਆ ਬਣੋ ਕਿੱਤ ਲੁੱਟਿਆ। ਜੇਰ ਜੇਵਾ ਦਹਿਰਾ। ਲਮਣੀ ਮਾ ਗਿਆ ਹੈ। ਅ ਲੁੱਟਣੀਆਂ ਬਦਾ ਚਾ ਬੈਠਾ ਸੀ। ਆ ਲੁੱਟਾਣਾ। ਬੁੱਲਜੀ। ਬੋਲੋ ਭਾਈ ਆ। ਤਾਰ ਲੁੱਟ ਗਾਲੂ ਕਾ। ਵੀਡੀਓ ਕਾਲ ਦੇਖੀਏ। ਯਾ ਨੋ ਨੋ ਆਸੀ।